ਵਿਸ਼ੇਸ਼ ਨਾਕਾਬੰਦੀ, ਵਿਸ਼ੇਸ਼ ਚੈਕਿੰਗਸ, ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੀ ਜਿਹੜੀ ਆ ਉਹ ਸਖਤੀ ਵਰਤੀ ਜਾ ਰਹੀ ਆ। ਉਹਦੇ ਤਹਿਤ ਕੱਲ੍ਹ ਇੱਕ ਵਿਅਕਤੀ ਹਰਸਵਰੂਪ ਸਿੰਘ ਸਨ of Satnam Singh, ਪਿੰਡ ਨਵੇਂ ਨਾਗ ਮਜੀਠਾ ਰੋਡ, ਜਿਹੜਾ ਕਿ ਬੀਐਸਸੀ ਐਗਰੀਕਲਚਰ khalsacollege 'ਚ ਪੜ੍ਹਾਈ ਕਰਦਾ, ਇਹਨੂੰ ਤਿੰਨ ਪਿਸਤੌਲ ਤੀਹ ਬੋਰ ਦੇ ਜਿਹੜੇ ਕਿ ਇਹਨੇ ਪਾਰ Pakistan ਤੋਂ ਮੰਗਾਏ ਸੀ, ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੇਰੀ ਨੰਬਰ ਆ, ਉਹਦੇ ਤਹਿਤ ਇਹਨੂੰ ਰਣਜੀਤ ਐਵਨਿਊ ਦੇ ਦੌਰਾਨ ਨਾਕਾਬੰਦੀ ਦੌਰਾਨ ਇਹਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਅਰੈਸਟ ਪਾਈ ਆ। ਇਸ ਤਰ੍ਹਾਂ ਕਮਿਸ਼ਨਰੇਟ ਵੱਲੋਂ ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਅਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਅਹਿਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ। ਇਹਦੇ ਲਈ ਸਾਰੀ ਟੀਮ ਵਰਕ, ਸਾਡੇ ਸਾਰੇ ਅਧਿਕਾਰੀ, ਸਾਰੇ ਕਰਮਚਾਰੀ ਆ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਅਤੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਅਤੇ ਇਹ ਅਗਾਂਹ ਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਕਰਨ 'ਚ ਆਪਣਾ ਯੋਗਦਾਨ ਜਾਰੀ ਰੱਖੇਗੀ।
ਸਰ, ਇਹ ਬੀਐਸਸੀ ਐਗਰੀਕਲਚਰ ਕਿਵੇਂ Pakistan ਦੇ ਹੈਂਡਲਰਸ ਦੇ ਸੰਪਰਕ ਚ ਆਇਆ?
ਸਰ, ਜਿਹੜਾ ਇਹ ਹਰਸਵਰੂਪ ਸਿੰਘ, ਹਾਂ, ਉਹ ਕਿਹੜਾ ਗੈਂਗ ਇਹਨਾਂ ਦਾ?
ਉਹ ਉਹ ਰੀਸੈਂਟਲੀ ਇਹ ਕੱਲ੍ਹ ਸ਼ਾਮ ਦੀ ਫੜੇ ਆ। ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇਗੀ, ਉਹ ਮੈਟਰ ਆਫ ਇਨਵੈਸਟੀਗੇਸ਼ਨ ਆ।
ਬਾਕੀ ਬੰਦੇ, ਹੋਰ ਬੰਦੇ ਹੈਗੇ ਇਹਨਾਂ ਦੇ ਨਾਲ?
ਹਾਂਜੀ, ਹੋਰ ਬੰਦੇ ਹੈਗੇ ਨੇ। ਇਹਦੇ ਜਿਹੜੇ ਸੋਰਸ ਆ, ਇਹ ਇਹ ਸਾਰੇ ਬਾਹਰੋਂ ਮੰਗਾਏ ਹੋਏ ਨੇ ਤਿੰਨੇ ਵੈਪਨ। ਇਹ ਵੈਪਨ ਜਿਹੜੇ ਕਿਹਦੇ ਰਾਹੀਂ ਆਉਂਦੇ ਆ, ਕੀ ਆਉਂਦੇ ਆ, ਉਹਦੀ ਡਿਟੇਲ ਆ ਤੁਹਾਨੂੰ ਆਉਂਦੇ ਦਿਨਾਂ ਸ਼ੇਅਰ ਕਰਾਂਗੇ।
ਸਰ, ਕ੍ਰਾਸ ਬਾਰਡਰ ਸਮਗਲਿੰਗ ਹੋਈ ਹੈ ਇਹਦੀ?
ਹਾਂਜੀ, ਕ੍ਰਾਸ ਬਾਰਡਰ, ਕ੍ਰਾਸ ਬਾਰਡਰ, ਹਾਂਜੀ, Pakistan ਤੋਂ ਆਏ।
Pakistan ਤੋਂ ਆਏ ਨੇ ਤੇ ਕਿੱਧਰ ਯੂਜ਼ ਹੋਣੇ ਸੀ, ਕੁਝ ਜਾਣਕਾਰੀ? ਕਿਸੇ ਗੈਂਗ ਨਾਲ ਤਅੱਲਕ ਰੱਖਦਾ ਬੰਦਾ?
ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਹਾਲੇ ਬਹੁਤ ਸ਼ਾਰਟ ਨੋਟਿਸ 'ਤੇ ਅਸੀਂ ਪੀਸੀ ਕੀਤੀ ਆ ਕਿਉਂਕਿ ਅਸੀਂ ਵੀ ਬਿਜੀ ਸੀਗੇ ਅਤੇ ਉਹ ਤੁਹਾਨੂੰ ਸਾਰੀ ਸਾਰੀ
ਇਹਨੇ ਸਰ ਕਾਲਜ
ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਸਰ ਇਹਦਾ?
ਨਹੀਂ, ਇਹਦਾ ਕ੍ਰਿਮੀਨਲ ਰਿਕਾਰਡ ਨਹੀਂ
ਸਰ, ਇੱਕ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਇੱਕ ਬਹੁਤ ਵੱਡੀ ਅ, ਵੱਡੀ ਪੜ੍ਹਾਈ ਹੈ, ਉਹ ਕਿਵੇਂ ਇਨਵੋਲਵਡ ਹੋਇਆ ਇਹਦੇ 'ਚ?
ਜੀ। ਉਹ ਸਾਰੇ ਸਾਰੇ ਪ੍ਰੋਜ਼ ਕੌਨ ਜਿਹੜੇ ਹੈਗੇ ਨੇ ਉਹਦੀ ਡਿਟੇਲ ਆ ਜਿਹੜੀਆਂ ਅਸੀਂ ਵਰਕਆਊਟ ਕਰ ਰਹੇ ਹਾਂ। ਸਟੂਡੈਂਟ ਨਹੀਂ ਹੈ, ਜਿਹੜੇ ਬੰਦਿਆਂ ਦੇ ਰਾਹੀਂ ਨੇ ਵੈਪਨ ਜਿਹੜੇ ਉਹ ਹਾਸਲ ਕੀਤੇ ਨੇ ਉਹ ਰੂਰਲ ਅੰਮ੍ਰਿਤਸਰ ਜਾਂ ਤਰਨਤਾਰਨ ਦੇ ਜਿਹੜੇ ਕੁਛ ਵਿਅਕਤੀ ਹੈਗੇ ਆ, ਜਿਨ੍ਹਾਂ ਨੂੰ ਅਸੀਂ ਬਾਈ ਨੇਮ ਉਜਾਗਰ ਨਹੀਂ ਕਰਨਾ, ਉਹ ਹੈਗੇ ਆ, ਉਹਨਾਂ ਦੇ ਨਾਲ ਇਹਦੇ ਲਿੰਕ ਸਟੈਬਲਿਸ਼ ਹੋਏ ਨੇ, ਉਹਨਾਂ ਦੇ ਰਾਹੀਂ ਨੇ ਵੈਪਨ।
ਤੁਸੀਂ ਕਿਹਾ ਨਾ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਹੈ, ਪੜ੍ਹਾਈ ਕਰ ਰਿਹਾ ਸੀ ਨਾ ਕਾਲਜ?
ਹੂੰ ਹਾਂਜੀ, ਕਰ ਰਿਹਾ ਸੀ। ਉਹ ਸਾਰੀ ਹਲੇ ਹਲੇ ਉਹ ਇਨਵੈਸਟੀਗੇਟ ਕਰ ਰਹੇ ਆ, ਸਾਰੀ ਡਿਟੇਲ ਤੁਹਾਨੂੰ ਦੇ ਦਿਆਂਗੇ।
ਨਹੀਂ, ਉਹਦੀ ਬੈਕਗ੍ਰਾਉਂਡ ਥੋੜ੍ਹੀ ਜਿਹੀ ਦੱਸ ਸਕਦੇ ਹੋ?
ਉਹ ਥਾਰ ਹਲੇ ਨਵਾਂ ਨਵੀਂ ਨਵੀਂ ਹੈਗੀ ਆ ਥਾਰ, ਉਹਦਾ ਅਗਾਂਹ ਕਿੱਥੋਂ ਲਿੰਕ ਆ, ਕਿੱਥੋਂ ਪੈਸੇ ਆ।
ਰਜਿਸਟ੍ਰੇਸ਼ਨ ਉਹਦੀ ਕਿਹਦੇ ਨਾਂ ਤੇ, ਇਹਦੇ ਆਪਣੇ ਨਾਂ ਤੇ?
ਰਜਿਸਟ੍ਰੇਸ਼ਨ ਹਲੇ ਹੋਈ ਨਹੀਂ, ਰਜਿਸਟ੍ਰੇਸ਼ਨ ਉਹਦੀ ਨਵੀਂ ਆ, ਮਤਲਬ ਟੈਂਪਰੇਰੀ ਨੰਬਰ ਹੈਗਾ, ਪਰਮਾਨੈਂਟ ਰਜਿਸਟ੍ਰੇਸ਼ਨ ਵੀ ਨਹੀਂ ਹੋਈ।
ਨਹੀਂ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਥੋੜ੍ਹੀ?
ਇਹਦੀ ਫੈਮਿਲੀ ਬੈਕਗਰਾਊਂਡ ਕਿਸਾਨੀ ਆ, ਛੋਟੇ ਬੰਦੇ ਆ, ਕੋਈ ਬਹੁਤੇ ਵੱਡੇ ਨਹੀਂ ਹੈਗੇ। ਉਹ ਸਾਰੇ ਚੈੱਕ ਕਰ ਰਹੇ ਆ। ਜਿਹੜਾ ਜੇ ਕੋਈ ਇਹਦਾ ਡਰੱਗਸ ਦੇ ਨਾਲ ਜੁੜੇਗਾ ਤਾਂ ਇਸ ਨੂੰ ਉਸ ਤਹਿਤ ਆ ਉਸ ਪ੍ਰੋਪਰਟੀ ਨੂੰ ਜਿਹੜੀ ਇਹਨੇ ਡਰੱਗਸ ਰਾਹੀਂ ਜੇ ਬਣਾਈ ਹੋਈ, ਉਹ ਵੀ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਦੀ ਸੂਰਤ ਹੋਵੇਗੀ ਵੈਸੀ ਕਾਰਵਾਈ।
ਹਥਿਆਰ।